ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਜੀ ਦੇ ਲਾਲਾਂ ਦੀ ਸ਼ਹਾਦਤ ਹਰ ਹਿਰਦੇ ਦੇ ਅੰਦਰ ਕਰੁਣਾ ਪੈਦਾ ਕਰਦੀ ਹੈ। ਧੰਨ ਮਾਂ ਗੁਜਰੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ 1704 13 ਪੋਹ ਨੂੰ ਸ਼ਹੀਦ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਦੇ ਅਨੁਸਾਰ ਹਰ ਸਿੱਖ, ਦੁਨੀਆ ਭਰ ਵਿੱਚ ਵਸਦਾ ਸਿੱਖ, 13 ਪੋਹ ਜਿਹੜੀ ਇਸ ਸਾਲ 28 ਦਸੰਬਰ ਨੂੰ ਆ ਰਹੀ ਹੈ, ਸਵੇਰੇ 10 ਵਜੇ ਸ਼ਹੀਦੀ ਦਾ ਸਮਾਂ ਖਾਲਸਾ ਪੰਥ ਪ੍ਰਵਾਨਿਤ ਕਰਦਾ ਹੈ। ਸੋ ਸਮੁੱਚੇ ਪੰਥ ਨੂੰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਉਹ ਆਪਣੇ ਕਾਰਜ ਵਿੱਚ ਹਨ, ਕਿਤੇ ਸਫ਼ਰ ਵਿੱਚ ਵੀ ਹਨ, ਤੇ ਉਹ ਪੂਰੇ 10 ਵਜੇ 10 ਮਿੰਟ ਵਾਸਤੇ ਵਾਹਿਗੁਰੂ ਦਾ ਸਿਮਰਨ ਕਰਨ, ਤਾਂ ਕਿ ਸਾਡੀ ਸੁਰਤ ਉਸ ਸ਼ਹੀਦੀ ਦੇ ਅਹਿਸਾਸ ਵਿੱਚ ਜਾ ਸਕੇ। ਆਪਣੇ ਬੱਚਿਆਂ ਨੂੰ ਜਾਣੂ ਕਰਾਓ ਮਹਾਨ ਵਿਰਸਾ, ਤਾਂ ਕਿ ਉਹਨਾਂ ਦੇ ਅੰਦਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜਜ਼ਬਾ, ਕੁਰਬਾਨੀ ਦਾ ਜਜ਼ਬਾ, ਸੱਚ ਤੇ ਧਰਮ ਦੀ ਦ੍ਰਿੜਤਾ ਦਾ ਜਜ਼ਬਾ ਪੈਦਾ ਹੋ ਸਕੇ। ਸੋ ਇਸ ਵਰੇ 28 ਦਸੰਬਰ ਨੂੰ ਪੂਰੇ 10 ਵਜੇ ਨਾਮ ਸਿਮਰਨ ਦੇ ਵਿੱਚ ਹਰ ਸਿੱਖ ਨੇ ਜੁੜਨਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੋਏ ਆਦੇਸ਼ ਦੇ ਅਨੁਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।